ਇੱਕ ਬੇਨਤੀ ਪਿਆਰ ਨਾਲ ਹਿਰਦੇ ਵਿੱਚ ਵਸਾਇਓ। ਆਪਾਂ ਪਰਿਵਾਰਾਂ ਵਾਲੇ ਬੈਠੇ ਵਾਂ, ਦੋ ਤਰ੍ਹਾਂ ਦੀ ਮੌਤ ਸੰਸਾਰੀ ਦੁਨੀਆ ਵਿੱਚ ਮੰਨੀ ਗਈ ਹੈ। ਇੱਕ ਸਰੀਰ ਦੀ ਮੌਤ ਹੈ ਜਿਹੜੀ ਸਾਰਿਆਂ ਦੀ ਹੁੰਦੀ ਹੈ, ਜੋ ਉਪਜਿਓ ਸੋ ਬਿਨਸ ਹੈ। ਇੱਕ ਮੌਤ ਜ਼ਮੀਰ ਦੀ ਹੈ, ਜਿਹੜੇ ਲੋਕ ਆਪਣੇ ਆਚਰਣ ਤੋਂ ਗਿਰ ਜਾਂਦੇ ਨੇ, ਇਮਾਨ ਤੋਂ ਗਿਰ ਜਾਂਦੇ ਨੇ, ਜਿਹੜੇ ਲੋਕ ਆਪਣੇ ਸਿਧਾਂਤ ਤੋਂ ਗਿਰ ਜਾਂਦੇ ਨੇ, ਜ਼ਮੀਰ ਦੀ ਮੌਤ। ਤੇ ਖਿਆਲ ਕਰਿਓ, ਸੰਸਾਰੀ ਤੌਰ ਤੇ ਹੁਣ ਲੋਕਾਂ ਦਾ ਜ਼ਮੀਰ ਗੁਆਚਦਾ ਜਾ ਰਿਹਾ। ਜ਼ਮੀਰ, ਬੱਚਿਆਂ ਦੇ ਰਿਸ਼ਤੇ, ਵਿਆਹ ਸ਼ਾਦੀਆਂ ਕਰਦੇ ਹੋ, ਇਹਦੇ ਵਿੱਚ ਕੋਈ ਆਪੱਤੀ ਨਹੀਂ। ਜਦੋਂ ਕਿਸੇ ਬੱਚੇ ਦਾ ਰਿਸ਼ਤਾ ਕਰਨਾ ਹੈ ਤਾਂ ਪਹਿਲਾਂ ਪੁੱਛਗਿੱਛ ਕਰ ਲੈਣੀ ਚਾਹੀਦੀ ਹੈ, ਉਹ ਪਰਿਵਾਰ ਕਿਸ ਤਰ੍ਹਾਂ ਦਾ, ਲੜਕੀ ਵਾਲੇ ਕਿਸ ਤਰ੍ਹਾਂ ਦੇ ਨੇ, ਲੜਕੇ ਵਾਲੇ ਕਿਸ ਤਰ੍ਹਾਂ ਦੇ ਨੇ। ਸਾਡਾ ਫਰਜ਼ ਹੈ ਬਿਲਕੁਲ ਪਹਿਲਾਂ ਚੰਗੀ ਤਰ੍ਹਾਂ ਪੜਤਾਲ ਕਰ ਲੈਣੀ ਚਾਹੀਦੀ ਹੈ, ਪੁੱਛਗਿੱਛ ਕਰ ਲੈਣੀ ਚਾਹੀਦੀ ਹੈ। ਵਿਆਹ ਤੋਂ ਪਹਿਲਾਂ ਪੁੱਛਗਿੱਛ ਕਰਨੀ ਚੰਗੀ ਗੱਲ ਹੈ, ਰਿਸ਼ਤਾ ਕਰਨ ਤੋਂ ਪਹਿਲਾਂ ਪੁੱਛਗਿੱਛ ਕਰਨੀ ਚੰਗੀ ਗੱਲ ਹੈ, ਪਰ ਮਾਫ ਕਰਿਓ, ਚਾਰ ਲਾਵਾਂ ਲੈਣ ਤੋਂ ਬਾਅਦ, ਆਨੰਦ ਕਾਰਜ ਹੋਣ ਤੋਂ ਬਾਅਦ ਕੋਈ ਇੱਕ ਦੂਜੇ ਬਾਰੇ ਪਤਾ ਕਰਾਵੇ, ਉਹ ਰਿਸ਼ਤਾ ਟੁੱਟ ਜਾਂਦਾ ਹੈ, ਉਹ ਫਿਰ ਗਲਤ ਹੈ। ਆਪਣੇ ਗੁਰੂ ਬਾਰੇ ਪਹਿਲਾਂ ਪਤਾ ਕਰ ਲਿਓ ਕਿ ਗੁਰੂ ਕਿੰਨੀ ਸਮਰੱਥਾ ਦਾ ਮਾਲਕ ਹੈ। ਸਿੱਖਾ, ਗੁਰੂ ਵਾਲਾ ਬਣਨ ਤੋਂ ਬਾਅਦ ਸ਼ੱਕ ਨਾ ਕਰੀ, ਫਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰੀਆ ਤੁਝੇ ਤੇ ਨਿਸਤਾਰ। ਪਹਿਲਾਂ ਗੁਰੂ ਵਾਲਾ ਬਣਨ ਤੋਂ ਪਹਿਲਾਂ ਚੰਗੀ ਤਰ੍ਹਾਂ ਵਿਚਾਰ ਕਰ ਲਈ, ਗੁਰੂ ਵਾਲਾ ਬਣਨ ਤੋਂ ਬਾਅਦ ਸ਼ੱਕ ਨਾ ਕਰੀ, ਕਿਉਂਕਿ ਤੇਰੇ ਗੁਰੂ ਵਿੱਚ ਇੰਨੀ ਸਮਰੱਥ ਹੈ, ਜੋ ਕੁਝ ਭਾਗਾਂ ਵਿੱਚ ਲਿਖਿਆ ਉਹ ਤੇ ਮਿਲਦਾ ਹੀ ਮਿਲਦਾ ਹੈ। ਸਾਧ ਸੰਗਤ, ਇੱਕ ਚੀਜ਼ ਮਨ ਵਿੱਚ ਵਸਾਇਓ, ਤੁਹਾਡਾ ਗੁਰੂ ਇੰਨੀ ਸਮਰੱਥਾ ਦਾ ਮਾਲਕ ਹੈ, ਜਿਹੜੀ ਚੀਜ਼ ਭਾਗਾਂ ਵਿੱਚ ਨਹੀਂ ਵੀ ਲਿਖੀ ਗੁਰੂ ਉਹ ਵੀ ਲਿਖ ਸਕਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰ ਜੀ ਨੇ ਸੁਖਮਨੀ ਸਾਹਿਬ ਦੇ ਅੰਦਰ ਬਚਨ ਕਿਹਾ, ਹੁਕਮੇ ਧਾਰ ਅਧਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ, ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨੇਕ ਰੰਗ ਪ੍ਰਕਾਰ। ਗੁਰੂ ਦਾ ਹੁਕਮ ਵੀ ਇਸ ਹੱਦ ਤੱਕ ਵਰਤ ਸਕਦਾ ਹੈ, ਉਹ ਧਰੀ ਹੋਈ ਚੀਜ਼ ਨੂੰ ਅਧਰ ਕਰ ਸਕਦਾ, ਉਹਦੀ ਸਮਰੱਥ ਹੈ। ਇਤਿਹਾਸ ਵਿੱਚ ਇੱਕ ਸਾਖੀ ਬੜੀ ਪ੍ਰਚਲਿਤ ਹੈ, ਤੁਸੀਂ ਸੁਣਦੇ ਰਹਿੰਦੇ ਹੋ, ਮੈਂ ਸਿਰਫ ਤੁਹਾਡਾ ਧਿਆਨ ਦਿਵਾਉਣਾ ਹੈ। ਇੱਕ ਮਾਈ ਆ ਕੇ ਚੱਬੇ ਪਿੰਡ ਤੋਂ ਮਹਾਰਾਜ ਦੇ ਦਰਬਾਰ ਵਿੱਚ, ਬਾਹਰੋਂ ਸੁਣਿਆ ਸੀ ਉਹਨੇ ਲੋਕਾਂ ਕੋਲੋਂ, ਕਿ ਜੋ ਮੰਗੋ ਉੱਥੋਂ ਮਿਲਦਾ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਦੋਂ ਉਹ ਮੰਗਣ ਆਈ, ਉਹਦੀ ਵਾਰੀ ਆਈ ਤੇ ਉਹਨੇ ਅਰਦਾਸ ਕੀਤੀ, ਹੱਥ ਜੋੜ ਕੇ ਪੱਲਾ ਅੱਡ ਕੇ ਕਿਹਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਜ਼ਮੀਨ ਜਾਇਦਾਦ ਘਰ ਹਵੇਲੀ ਸਭ ਕੁਝ ਹੈ, ਇੱਕ ਚੀਜ਼ ਦੀ ਘਾਟ ਹੈ, ਮੇਰੇ ਘਰ ਔਲਾਦ ਨਹੀਂ, ਮੈਨੂੰ ਪੁੱਤਰ ਦੀ ਦਾਤ ਬਖਸ਼। ਛੇਵੇਂ ਪਾਤਸ਼ਾਹ ਨੇ ਨਜ਼ਰ ਭਰ ਕੇ ਉਸ ਮਾਈ ਵੱਲ ਵੇਖਿਆ ਤੇ ਬੜੇ ਅਦਬ ਸਤਿਕਾਰ ਨਾਲ ਕਿਹਾ, ਮਾਈ ਤੇਰੇ ਭਾਗਾਂ ਵਿੱਚ ਰੱਬ ਨੇ ਔਲਾਦ ਨਹੀਂ ਲਿਖੀ, ਤੇਰੇ ਭਾਗਾਂ ਵਿੱਚ ਔਲਾਦ ਨਹੀਂ। ਜਦੋਂ ਇੰਨੀ ਗੱਲ ਕਹੀ, ਉਹਦਾ ਮਨ ਟੁੱਟ ਗਿਆ। ਬੜੀ ਆਸ ਰੱਖ ਕੇ ਆਈ ਸੀ, ਕਿਸੇ ਨੂੰ ਕੋਰਾ ਜਵਾਬ ਮਿਲ ਜਾਏ ਇੱਕਦਮ ਆਸ ਟੁੱਟਦੀ ਹੈ, ਮਨ ਭਰਦਾ ਹੈ। ਬੀਬੀਆਂ ਦਾ ਮਨ ਵੈਸੇ ਵੀ ਕੋਮਲ ਹੁੰਦਾ ਹੈ, ਇੱਕਦਮ ਮਨ ਵਿਰਾਗ ਵਿੱਚ ਆਇਆ, ਰੋਣ ਲੱਗ ਪਈ। ਸੇਵਾਦਾਰ ਨੇ ਝੰਜੋੜ ਕੇ ਕਿਹਾ, ਮਾਈ ਪਰਾਂ ਹੋ ਕੇ ਬੈਠੋ, ਦੂਜਿਆਂ ਵੀ ਮੱਥਾ ਟੇਕਣਾ। ਰੋਂਦਿਆਂ ਰੋਂਦਿਆਂ ਅੱਖਾਂ ਪੋਚੀਆਂ, ਪਿੱਛੇ ਬਹਿ ਗਈ। Bhai santokh singh ਲਿਖਦੇ, ਕੁਝ ਘੜੀਆਂ ਵਿਰਾਗ ਵਿੱਚ ਰੋਂਦੀ ਰਹੀ, ਫਿਰ ਮਨ ਗੱਲਾਂ ਕਰਨ ਲੱਗਾ। ਅੰਦਰੋਂ ਮਨ ਦੀ ਆਵਾਜ਼ ਆਈ, ਜੇ ਤੇਰੇ ਭਾਗਾਂ ਵਿੱਚ ਹੀ ਨਹੀਂ ਫਿਰ ਤੈਨੂੰ ਕੌਣ ਦੇ ਸਕਦਾ? ਕਰਮਾਂ ਮਾਰੀਏ, ਤੇਰੇ ਕਰਮ ਮਾੜੇ ਨੇ, ਚੱਲ ਉੱਠ, ਤੇਰੇ ਭਾਗਾਂ ਵਿੱਚ ਨਹੀਂ, ਤੈਨੂੰ ਕੌਣ ਦੇ ਸਕਦਾ? ਰੋਂਦਿਆਂ ਰੋਂਦਿਆਂ ਮਨ ਭਰਿਆ, ਉੱਠ ਕੇ ਚਲੀ ਗਈ। ਇਤਿਹਾਸ ਕਹਿੰਦਾ ਜਦੋਂ ਉਹ ਮਾਈ ਰੋਂਦਿਆਂ ਗਈ, ਪਿੱਛੋਂ ਇੱਕ ਬਜ਼ੁਰਗ ਸਰੀਰ ਨੇ ਆਵਾਜ਼ ਮਾਰੀ, ਬੇਟਾ ਰੁਕ ਜਾਓ। ਉਹ ਮਾਈ ਰੁਕ ਗਈ। ਕੋਲ ਹੋ ਕੇ ਕਿਹਾ, ਪੁੱਤਰ ਰੋ ਕਿਉਂ ਰਹੀ ਹੈ? ਉਹਨੇ ਕਿਹਾ, ਰੋਵਾਂ ਨਾ ਤੇ ਹੋਰ ਕੀ ਕਰਾਂ, ਬੜੀ ਵੱਡੀ ਆਸ ਰੱਖ ਕੇ ਆਈ ਸੀ, ਗੁਰੂ ਨਾਨਕ ਸਾਹਿਬ ਦੇ ਘਰੋਂ ਸਭ ਕੁਝ ਮਿਲਦਾ ਹੈ, ਅੱਜ ਆਸ ਟੁੱਟ ਗਈ। ਛੇਵੇਂ ਪਾਤਸ਼ਾਹ ਨੇ ਜਵਾਬ ਦੇ ਦਿੱਤਾ, ਤੇਰੇ ਭਾਗਾਂ ਵਿੱਚ ਔਲਾਦ ਨਹੀਂ ਲਿਖੀ। ਐਡੀ ਵੱਡਾ ਜਵਾਬ ਮਿਲ ਗਿਆ ਤੇ ਹੁਣ ਰੋਵਾਂ ਨਾ ਤੇ ਹੋਰ ਕੀ ਕਰਾਂ। ਉਸ ਬਜ਼ੁਰਗ ਨੇ ਪਿਆਰ ਨਾਲ ਕਿਹਾ, ਬੇਟਾ ਇਸ ਆਪਣੇ ਪਿਤਾ ਸਮਾਨ ਬਜ਼ੁਰਗ ਵੱਲ ਵੇਖ, ਮੈਨੂੰ 100 ਸਾਲ ਗੁਜ਼ਰ ਗਿਆ ਗੁਰੂ ਨਾਨਕ ਦੇ ਘਰ ਸੇਵਾ ਕਰਦਿਆਂ, ਮੈਂ 100 ਸਾਲ ਵਿੱਚ ਅੱਜ ਤੱਕ ਕੋਈ ਇਸ ਘਰੋਂ ਨਿਰਾਸ਼ ਜਾਂਦਾ ਨਹੀਂ ਵੇਖਿਆ, ਇਸ ਘਰੋਂ ਰੋਂਦਾ ਜਾਂਦਾ ਨਹੀਂ ਵੇਖਿਆ। ਲੋਕ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ, ਇਸ ਘਰੋਂ ਲੋਕ ਭਿਖਾਰੀ ਆਉਂਦੇ ਨੇ ਤੇ ਰਾਜੇ ਬਣ ਕੇ ਜਾਂਦੇ ਨੇ। ਬੇਟਾ ਫਿਰ ਕੀ ਹੋਇਆ ਤੈਨੂੰ ਜਵਾਬ ਦੇ ਦਿੱਤਾ? ਉਸ ਮਾਈ ਨੇ ਕਿਹਾ, ਬਾਬਾ ਤੁਸੀਂ ਕਹਿੰਦੇ ਹੋ ਫਿਰ ਕੀ ਹੋਇਆ, ਜਦੋਂ ਜਵਾਬ ਹੀ ਦੇ ਦਿੱਤਾ ਪਿੱਛੇ ਕੀ ਰਹਿ ਗਿਆ? ਉਸ ਬਜ਼ੁਰਗ ਨੇ ਕਿਹਾ, ਬੇਟਾ ਇੰਨਾ ਹੀ ਕਿਹਾ ਨਾ ਤੇਰੇ ਭਾਗਾਂ ਵਿੱਚ ਔਲਾਦ ਰੱਬ ਨੇ ਨਹੀਂ ਲਿਖੀ, ਫਿਰ ਕੀ ਹੋਇਆ? ਇੱਕ ਵਾਰ ਫਿਰ ਅਰਦਾਸ ਕਰ, ਪੂਰੇ ਵਿਸ਼ਵਾਸ ਨਾਲ ਅਰਦਾਸ ਕਰ, ਪੂਰੇ ਭਰੋਸੇ ਨਾਲ ਅਰਦਾਸ ਕਰ ਬੇਟਾ, ਪੂਰੀ ਟੇਕ ਧਰ ਕੇ ਅਰਦਾਸ ਕਰੀ। ਜਦੋਂ ਤੈਨੂੰ ਹੁਣ ਜਵਾਬ ਦੇਣ ਕਿ ਤੇਰੇ ਭਾਗਾਂ ਵਿੱਚ ਨਹੀਂ ਲਿਖਿਆ, ਪੂਰੇ ਵਿਸ਼ਵਾਸ ਨਾਲ ਕਹਿ ਦੇ, ਮਹਾਰਾਜ ਉਦੋਂ ਨਹੀਂ ਲਿਖਿਆ, ਹੁਣ ਲਿਖ ਦੇ। ਵਿਸ਼ਵਾਸ ਨਾਲ ਕਹਿ ਦੇ। ਅੰਦਰ ਵਿਸ਼ਵਾਸ ਜਾਗ ਗਿਆ, ਰੁਕ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਗਲੇ ਦਿਨ ਫਿਰ ਦਰਸ਼ਨ ਕੀਤੇ। ਸਜੇ ਦਰਬਾਰ ਵਿੱਚ ਫਿਰ ਮਹਾਰਾਜ ਨੂੰ ਹੱਥ ਜੋੜ ਕੇ ਮੰਗ ਕਰਨ ਲਈ ਖਲੋ ਗਏ, ਮਹਾਰਾਜ ਝੋਲੀ ਵਿੱਚ ਦਾਤ ਪਾਓ। ਛੇਵੇਂ ਪਾਤਸ਼ਾਹ ਨੇ ਵੇਖ ਕੇ ਕਿਹਾ, ਮਾਈ ਤੈਨੂੰ ਕੱਲ ਜਵਾਬ ਦਿੱਤਾ, ਤੇਰੇ ਭਾਗਾਂ ਵਿੱਚ ਔਲਾਦ ਨਹੀਂ ਲਿਖੀ। ਪੂਰੇ ਵਿਸ਼ਵਾਸ ਨਾਲ ਨਾਲੇ ਅੰਦਰੋਂ ਰੋ ਪਈ, ਨਾਲੇ ਇੱਕ ਬਚਨ ਕਿਹਾ, ਮਹਾਰਾਜ ਉਦੋਂ ਨਹੀਂ ਲਿਖੀ, ਹੁਣ ਲਿਖ ਦਿਓ, ਤੁਸੀਂ ਲਿਖਣਾ। ਛੇਵੇਂ ਪਾਤਸ਼ਾਹ ਇੱਕਦਮ ਮੁਸਕਰਾਏ, ਕਹਿਣ ਲੱਗੇ, ਤੈਨੂੰ ਕਿਸੇ ਜਾਗੇ ਹੋਏ ਨੇ ਜਗਾ ਦਿੱਤਾ ਹੈ, ਤੈਨੂੰ ਕਿਸੇ ਰਾਹ ਪਏ ਨੇ ਰਾਹ ਪਾਇਆ। ਇਹ ਰਸਤਾ ਉਸ ਜਗ੍ਹਾ ਤੇ ਜਾਂਦਾ ਹੈ ਜਿੱਥੋਂ ਕਿਸੇ ਨੂੰ ਜਵਾਬ ਨਹੀਂ ਮਿਲ ਸਕਦਾ। ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਜਦੋਂ ਟੇਕ ਇੱਕ ਹੋ ਜਾਏ, ਇਹ ਉਹ ਰਸਤਾ ਹੈ ਜਿਹੜਾ ਸਿੱਧਾ ਰੱਬ ਤੱਕ ਪਹੁੰਚਦਾ, ਜਿੱਥੋਂ ਜਵਾਬ ਨਹੀਂ ਮਿਲਦਾ। ਤੂੰ ਉਸ ਚੀਜ਼ ਤੱਕ ਪਹੁੰਚ ਗਈ ਹੈ ਮਾਈ, ਜਦੋਂ ਪਾਣੀ 100 ਡਿਗਰੀ ਤੱਕ ਟੈਂਪਰੇਚਰ ਚਲਾ ਜਾਏ, ਉਹ ਭਾਫ ਬਣ ਕੇ ਅਸਮਾਨ ਵੱਲ ਉੱਡਦਾ ਹੈ। ਜਦੋਂ ਸੁਰਤ ਵਿੱਚ 100% ਵਿਸ਼ਵਾਸ ਆ ਜਾਏ, ਰੱਬ ਕੋਲੋਂ ਜੋ ਮੰਗੋਗੇ ਉਹਨੂੰ ਦੇਣਾ ਪੈਂਦਾ। ਇਹ ਰੱਬ ਦੇ ਘਰ ਦਾ ਵਿਧਾਨ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਖੁਸ਼ ਹੋ ਕੇ ਕਿਹਾ, ਮਾਈ ਇੰਨੇ ਵਿਸ਼ਵਾਸ ਨਾਲ ਮੰਗਿਆ, ਫਿਰ ਇੱਕ ਮੰਗਿਆ ਤੇ ਇੱਕ ਦਿੱਤਾ, ਉਹਦਾ ਕੀ ਲਾਭ ਹੈ? ਜਾਂ ਗੁਰੂ ਨਾਨਕ ਦੀ ਛੇਵੀਂ ਜੋਤ ਛੇ ਪਾਤਸ਼ਾਹੀਆਂ ਦਾ ਤਖਤ ਹੈ, ਤੈਨੂੰ ਅੱਗੇ ਤੱਕ ਮੰਗਣਾ ਨਹੀਂ ਪਏਗਾ, ਸੱਤ ਪਾਤਸ਼ਾਹੀਆਂ ਤੱਕ ਸੱਤ ਪੁੱਤਰ ਬਖਸ਼ੇ। ਸੱਤ ਪੁੱਤਰਾਂ ਦੀ ਦਾਤ ਝੋਲੀ ਵਿੱਚ ਪਾਈ। ਦੁਆਬੇ ਵਿੱਚ ਜਾ ਕੇ ਵੇਖਿਓ, ਅੱਜ ਵੀ ਉਸ ਮਾਈ ਦੇ ਔਲਾਦ ਦੇ ਨਾਂ ਤੇ ਪਿੰਡ ਵਸਦੇ ਨੇ। ਜਦੋਂ ਤੁਸੀਂ ਟੱਪੋਗੇ ਜੇਜੋਂ, ਨਾਲ ਹੀ ਮੇਘੋਵਾਲ, ਮੁੱਗੋਵਾਲ, ਮਹਿੰਗਰਵਾਲ, ਅਨੇਕਾਂ ਪਿੰਡ ਜਿਹੜੇ ਨੇ ਉਹਦੀ ਔਲਾਦ ਦੇ ਨਾਮ ਤੇ ਅੱਜ ਵੀ ਵਸਦੇ। ਕਹਿਣ ਤੋਂ ਭਾਵ ਇਹ ਹੈ, ਤੁਸੀਂ ਉਸ ਗੁਰੂ ਦਾ ਆਮਦ ਪੁਰਬ ਮਨਾ ਰਹੇ ਹੋ, ਜੇ ਭਾਗਾਂ ਵਿੱਚ ਨਾ ਵੀ ਲਿਖਿਆ ਹੋਵੇ ਤਾਂ ਵੀ ਦੇਣ ਦੀ ਸਮਰੱਥਾ ਰੱਖਦਾ। ਇਹ ਉਹ ਘਰ ਹੈ ਜਿੱਥੇ ਪਾਪ ਮੇਟੇ ਜਾ ਸਕਦੇ ਨੇ, ਇਹ ਉਹ ਘਰ ਹੈ ਜਿੱਥੇ ਪੁੰਨ ਲਿਖੇ ਜਾ ਸਕਦੇ ਨੇ।